ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਹੋਰ ਸੁਣਾਓ, ਠੀਕ ਠਾਕ ਸਾਰੇ? ਉਮੀਦ ਆ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਹੋਰ ਸੁਣਾਓ, ਕਾਇਮ ਆ ਸਾਰੇ? ਤੇ ਦੋ ਦਿਨ ਯਾਰ ਥੋੜ੍ਹਾ ਜਿਹਾ ਕੰਮ ਜਿਹੇ 'ਚ ਸੀਗੇ, ਤਾਂ ਕਰਕੇ ਵੀਡੀਓ ਨਹੀਂ ਪਾ ਹੋਈ। ਤੇ ਅੱਜ ਤੁਹਾਨੂੰ ਇੱਕ ਨਵਾਂ ਚੀਜ਼ ਦਿਖਾਵਾਂਗੇ, ਕੁਛ ਕਰਨਾ ਆਪਾਂ। ਤੇ ਦੋ ਕੁ ਦਿਨ ਬਸ ਆਹੀ ਯਾਰ ਫੇਰੇ ਤੋਰੇ ਜਿਹੇ 'ਚ ਰਹੇ, ਮਾੜਾ ਜਿਹਾ ਰਿਸ਼ਤੇਦਾਰੀ ਜਾਣਾ ਸੀ ਇੱਕ ਜਗ੍ਹਾ, ਭੋਗ ਸੀਗਾ, ਸਹਿਜ ਪਾਠ ਰਖਾਇਆ ਸੀ ਖੁਸ਼ੀਨਾਮੇ, ਤੇ ਉੱਧਰ ਜਾਣਾ ਸੀ। ਤੇ ਕੱਲ੍ਹ ਮੈਂ ਮਾੜਾ ਜਿਹਾ ਊਂ ਇੱਕ ਕੰਮ 'ਚ ਲੱਗਿਆ ਹੋਇਆ ਸੀਗਾ, ਉੱਧਰ ਹੀ 12-1 ਵੱਜ ਗਿਆ। ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਅੱਜ ਪਾ ਦਿਆਂ, ਦੋ ਦਿਨ ਹੁਣ ਗੈਪ ਪੈ ਗਿਆ। ਹੋਰ ਸੁਣਾਓ, ਕਾਇਮ ਆ ਸਾਰੇ? ਤੇ ਕਰਦੇ ਆ ਗੱਲਾਂ ਬਾਤਾਂ ਫਿਰ, ਆਜੋ। ਤੇ ਕਮੈਂਟ 'ਚ ਇੱਕ ਵੀਰੇ ਦਾ ਨਾ ਕਲੇਰ ਡੈਰੀ ਫਾਰਮ ਦਾ ਕਮੈਂਟ ਆਇਆ ਸੀਗਾ, ਬਾਈ ਦਾ ਰਾਤ ਹੀ ਆਇਆ, ਉਹ ਮੈਨੂੰ ਮੂੰਹ ਜ਼ਬਾਨੀ ਯਾਦ ਆ। ਤੇ ਬਾਈ ਨੇ ਦੱਸਿਆ, ਕਿਹਾ ਵੀ ਐਂ ਕਰਕੇ ਜੇਰ ਗਾਂ ਦੇ 24 ਘੰਟੇ ਹੋ ਗਏ ਪਈ, ਪਈ ਨਹੀਂ ਹੈਗੀ, ਤੇ ਵੀ ਕਢਾ ਦਈਏ। ਭਰਾ ਮੇਰੇ, ਜੇ ਤਾਂ ਕਢਾਉਣੀ ਆ ਤਾਂ ਤੁਹਾਡੀ ਇੱਛਾ ਵੀਰੇ, ਮੈਂ ਕਢਾਉਣ ਦੇ ਹੱਕ 'ਚ ਨਹੀਂ ਹੈਗਾ, ਕਿਉਂਕਿ ਆਪਣੀ ਆਹ ਗਾਂ ਦੇ ਜੇਰ ਫਸੀ ਸੀਗੀ, ਤੁਹਾਡੇ ਸਾਹਮਣੇ ਹੀ ਆ। ਹਫਤਾ ਤੁਹਾਨੂੰ ਵੀਡੀਓ 'ਚ ਵੀ ਦਿਖਾਈ ਆ, ਡੇਲੀ ਵੀਡੀਓ ਪਾਉਂਦੇ ਹੁੰਦੇ ਸੀ ਆਪਾਂ, ਤੇ ਡੇਲੀ ਇਹਦੀ ਜੇਰ ਲਮਕਦੀ ਦਿਖਾਈ ਆ ਤੁਹਾਨੂੰ। ਤੇ ਅੱਠਵੇਂ ਨੌਵੇਂ ਦਿਨ ਇਹਨੇ ਆਪੇ ਜੇਰ ਸਿੱਟਤੀ ਆ। ਠੀਕ ਆ ਜੀ, ਜਦੋਂ ਅੰਦਰ ਜੜ੍ਹਾਂ ਕਮਜ਼ੋਰ ਹੋ ਗਈਆਂ ਪਰਸੈਂਟੇ ਦੀਆਂ, ਉਹਨੇ ਆਪੇ ਹੀ ਬੈਠੇ ਉੱਠਦੇ ਪਸ਼ੂ ਦੇ ਨਾ ਬਾਹਰ ਆ ਕੇ ਡਿੱਗ ਪੈਣਾ। ਹਾਂ, ਇੰਨਾ ਜ਼ਰੂਰ ਆ ਵੀ ਓਨੇ ਕੁ ਦਿਨ ਪਸ਼ੂ ਥੋੜ੍ਹਾ ਜਿਹਾ ਘੱਟ ਖਾਂਦਾ ਵਾ, ਵੀ ਜਿਵੇਂ ਕਹਿ ਲਈਏ ਵੀ ਆਮ ਨਾਲੋਂ, ਜਿਵੇਂ ਟੋਕਰਾ ਪੱਠਿਆਂ ਦਾ ਖਾਂਦਾ ਤੁਹਾਡਾ ਪਸ਼ੂ ਤਾਂ ਉਹ ਅੱਧਾ ਅੱਧਾ ਪੌਣਾ ਕੀ ਖਾਊਗਾ, ਅੱਧਾ ਖਾਊਗਾ, ਕਿਉਂਕਿ ਅੰਦਰ ਜੇਰ ਕਰਕੇ ਫਿਰ ਪਸ਼ੂ ਦੀ ਭੁੱਖ ਘੱਟ ਖੁੱਲ੍ਹਦੀ ਆ। ਤੇ ਓਨੇ ਕੁ ਦਿਨ ਥੋੜ੍ਹਾ ਜਿਹਾ ਘੱਟ ਖਾਂਦਾ ਵਾ, ਪਰ ਉਦੋਂ ਬਾਅਦ ਜਮਾਂ ਠੀਕ ਹੋ ਜਾਂਦਾ ਬਾਈ। ਜਿੱਦੇ ਜੇਰ ਪੈਂਦੀ ਆ, ਉਦੋਂ ਦੂਜੇ ਦਿਨ ਹੀ ਤੁਸੀਂ ਦੇਖਿਓ ਜਮਾਂ ਰੀਲਾਂ 'ਤੇ ਹੋ ਜਾਂਦਾ ਪਸ਼ੂ। ਤੇ ਕਢਾਉਣ ਨਾਲ ਬਾਈ ਐਂ ਆ, ਸੂਆ ਅੱਧਾ ਰਹਿ ਜਾਣਾ ਪਸ਼ੂ ਦਾ। ਬਾਕੀ ਵੀਰੇ ਤੁਹਾਡੀ ਇੱਛਾ ਵਾ, ਆਪਾਂ ਤਾਂ ਵੀਡੀਓ ਵੀ ਸਪੈਸ਼ਲ ਬਣਾਈਆਂ ਹੋਈਆਂ ਨੇ ਵੀ ਕਢਾਇਆ ਨਾ ਕਰੋ ਜੇਰ। ਆਪਣੇ ਗਵਾਂਢ 'ਚ ਹੀ ਇੱਥੇ ਆਪਣੀ ਗਾਂ ਸੂਈ ਸੀ ਇੱਕ, ਹੋ ਗਏ 15 ਕੁ ਦਿਨ, ਉਹਨਾਂ ਦੀ ਵੀ ਜੇਰ ਨਹੀਂ ਸੀ ਪਈ। ਆਪਾਂ ਉਹਨਾਂ ਨੂੰ ਸਪੈਸ਼ਲ ਕਿਹਾ ਸੀ ਵੀ ਐਂਟੀਬਾਇਓਟਿਕ ਲਵਾ ਦਿਓ ਡਾਕਟਰ ਨੂੰ ਸੱਦ ਕੇ, ਤੇ ਉਹ ਜ਼ਰੂਰੀ ਹੁੰਦੇ ਆ। ਤੇ ਬਸ ਉਦੋਂ ਬਾਅਦ ਮੈਂ ਕਿਹਾ ਤੁਸੀਂ ਦਿਨ ਗਿਣ ਲਓ, ਤੇ ਮੈਂ ਉਹਨਾਂ ਨੂੰ ਯਾਨੀ ਕਿ 25-26 ਤਰੀਕ ਦਿੱਤੀ ਸੀ ਪਿਛਲੇ ਮਹੀਨੇ ਦੀ, ਵੀ 24-25 ਤੱਕ ਪੈ ਜੂਗੀ ਜੇਰ। ਉਹੀ 25 ਖਣੀ 26 ਨੂੰ ਜੇਰ ਪੈ ਗਈ ਸੀ ਬਈ ਪ੍ਰੋਪਰ, ਸਾਰੀ ਗਲ ਕੇ ਬਾਹਰ ਆ ਕੇ ਡਿੱਗ ਪਈ ਸੀ। ਨਾਲੇ ਆਮ ਨਾਲੋਂ ਥੋੜ੍ਹੀ ਜਿਹੀ ਵੱਧ ਹੀ ਹੁੰਦੀ ਆ, ਕਿਉਂਕਿ ਇੱਕ ਤਾਂ ਊਂ ਫੁੱਲ ਜਾਂਦੀ ਆ, ਇੱਕ ਆਮ ਨਾਲੋਂ ਯਾਨੀ ਕਿ ਐਨ ਨਿਕਲੂਗੀ, ਕੋਈ ਨਹੀਂ ਉਹ ਐਂ ਹੋਊਗਾ ਵੀ ਯਾਨੀ ਕਿ ਅੰਦਰ ਤੁਹਾਡੇ ਗਾਂ ਦੇ ਰਹਿ ਗਿਆ ਹੋਵੇ ਕੋਈ ਕਲੌਟ, ਤੇ ਪ੍ਰੋਪਰ ਜੇਰ ਪੈਂਦੀ ਆ ਬਾਈ। ਬਾਕੀ ਤੁਹਾਡੀ ਇੱਛਾ ਵਾ, ਜੇ ਓਨੇ ਦਿਨ ਸਾਰ ਲਓਗੇ ਤਾਂ ਬਾਹਲਾ ਵਧੀਆ ਵਾ। ਜੇ ਕਢਾਉਣੀ ਆ ਬਾਈ, ਕਢਾਉਣ ਨਾਲ ਤਾਂ ਪਸ਼ੂ ਦਾ ਸੂਆ ਅੱਧਾ ਰਹਿ ਜਾਣਾ। ਜੇ ਤੁਹਾਨੂੰ 20 ਕਿੱਲੋ ਦੁੱਧ ਦੇਣਾ, ਉਹਨੇ 10 ਹੀ ਦੇਣਾ ਬਾਈ। ਤੁਸੀਂ ਉਹ ਵੀ ਫਿਰ ਆਪਾਂ ਨੂੰ ਕਮੈਂਟਾਂ 'ਚ ਹੀ ਦੱਸਣਾ ਵੀ ਬਾਈ ਐਂ ਕਰਕੇ ਜੇਰ ਕਢਾਈ ਸੀ ਤੇ ਦੁੱਧ ਤੇ ਨਹੀਂ ਆ ਰਹੀ, ਹੈ ਨਾ।
ਤੇ ਬਾਕੀ ਇੱਛਾ ਭਰਾ ਤੁਹਾਡੀ। ਤੇ ਬਾਕੀ ਕਰਦੇ ਆ ਬਾਕੀ ਕਮੈਂਟਾਂ ਦੀ ਗੱਲਬਾਤ ਜਿਹੜੇ ਲਾਸਟ ਵੀਡੀਓ ਤੇ ਆਏ ਸੀ। ਹਾਂਜੀ, ਕਮੈਂਟਾਂ 'ਚ ਬਾਈ ਬ੍ਰਦਰ ਫਾਰਮ ਤੋਂ ਕਮੈਂਟ ਆਇਆ ਸੀਗਾ, ਬਾਈ ਕਹਿੰਦਾ ਵੀ ਬਾਈ ਜਦੋਂ ਗਾਂ ਸੂ ਪੈਂਦੀ ਆ, ਇਹਦਾ ਜਿਹੜਾ ਬੌਲਾ ਹੁੰਦਾ ਉਹ ਸਾਰਾ ਚੋਣਾ ਹੁੰਦਾ ਜਾਂ ਅੱਧਾ, ਤੇ ਉਹਨੂੰ ਗਾਂ ਨੂੰ ਪਿਆ ਸਕਦੇ ਆ? ਇੱਕ ਤਾਂ ਵੀਰੇ ਜਦੋਂ ਵੀ ਤੁਹਾਡੇ ਪਲੂਣ ਵੱਛੀ ਸੂੰਦੀ ਆ, ਉਹਨੂੰ ਤਾਂ ਭਾਵੇਂ ਝੱਟ ਹੀ ਖਾਲੀ ਕਰ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ, ਹੈ ਨਾ, ਕਿਉਂਕਿ ਉਹ ਪਹਿਲਾਂ ਹੀ ਜਾਨ 'ਚ ਬਹੁਤ ਹੁੰਦੀਆਂ ਨੇ। ਆਹ ਦੇ ਇਹਦੀ ਹੀਟ ਲੰਘ ਕੇ ਹਟੀ ਆ, ਇਹਨੇ ਐਤਕੀ ਤਾਰਾਂ ਘੱਟ ਕੱਢੀਆਂ। ਤੇ ਤੁਸੀਂ ਬਾਈ ਐਂ ਕਰਨਾ ਵਾ, ਜਦੋਂ ਵੀ ਤੁਹਾਡੇ ਪਲੂਣ ਵੱਛੀ ਸੂੰਦੀ ਆ ਤਾਂ ਬਾਈ ਉਹਨੂੰ ਜਦੀ ਖਾਲੀ ਕਰ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਪਲੂਣ ਵੱਛੀ ਨੂੰ ਤਾਂ ਜਿੰਨਾ ਖਾਲੀ ਕਰੋਗੇ ਉਨੀ ਬਣ ਬਣ ਆਉਂਦੀ ਆ ਉਹ, ਠੀਕ ਆ ਜੀ। ਤੇ ਜੇ ਤੁਹਾਡੇ ਬਾਈ ਦੂਜੇ ਸੂਏ ਤੀਜੇ ਸੂਏ ਕੋਈ ਵੀ ਗਾਂ ਸੂੰਦੀ ਆ, ਉਹਨੂੰ ਬਾਈ ਝੱਟ ਖਾਲੀ ਨਹੀਂ ਕਰਨਾ, ਉਹਨੂੰ ਤੀਜੇ ਚੌਥੇ ਡੰਗ ਜਾ ਕੇ ਖਾਲੀ ਕਰਨਾ ਵਾ ਭਰਾ, ਠੀਕ ਆ ਜੀ। ਤੇ ਚੌਥੇ ਡੰਗ ਜਾ ਕੇ ਉਹਨੂੰ ਖਾਲੀ ਕਰੋਗੇ ਤਾਂ ਬਾਹਲਾ ਵਧੀਆ ਹੋ ਜੂ, ਨਹੀਂ ਬਾਈ ਮਿਲਕ ਫੀਵਰ ਹੋਣ ਦਾ ਡਰ ਰਹਿੰਦਾ। ਬਾਕੀ ਬਾਈ ਪਿਆਉਣ ਦੀ ਗੱਲ ਭਰਾ, ਜੇ ਗਾਂ ਨੂੰ ਆਪਾਂ ਬੌਲਾ ਜਾਂ ਦੁੱਧ ਪਿਆਉਣ ਲੱਗ ਜਾਂਦੇ ਨੇ, ਇਹ ਆਪਦਾ ਚੁੰਘਣ ਲੱਗ ਜਾਂਦੀਆਂ ਨੇ ਕਈ ਵਾਰੀ, ਕਈਆਂ ਨੂੰ ਆਦਤ ਪੈ ਜਾਂਦੀ ਹੁੰਦੀ ਆ, ਨਾ ਹੀ ਪਿਆਓ ਤਾਂ ਬਾਹਲਾ ਵਧੀਆ ਵੀਰੇ। ਤੇ ਸਾਹਿਲ ਸ਼ਰਮਾ ਵੀਰ ਜੀ, ਪਹਿਲੇ ਸੂਏ ਵੱਛੀ ਆ, 13 ਦਿਨ ਪਏ ਆ, ਹਜੇ ਲਾਹਿਆ ਨਹੀਂ, ਕੀ ਪਾਈਏ ਤੇ ਨਾਲੇ ਥਣ ਕੱਢ ਲਵੇ? ਵੀਰੇ ਇੱਕ ਤਾਂ ਵਿਟਾਮਿਨ ਐਚ ਦੀ ਪਾਈ ਵਾਲੀ ਸ਼ੀਸ਼ੀ ਚਾਰ ਦੋ ਉਹਨੂੰ, ਜਿਹੜੀ ਸਿਲਵਰ ਕਲਰ 'ਚ ਆਉਂਦੀ ਆ, ਹੈ ਨਾ, ਸਿਲਵਰ ਕਲਰ ਦੀ ਹੁੰਦੀ ਆ ਉਹ, ਬਹੁਤ ਪੁਰਾਣੀ ਜਿਹੀ ਆ, ਮੈਂ ਨਾਂ ਭੁੱਲ ਗਿਆ, ਉਹ ਵਿਟਾਮਿਨ ਐਚ ਹੀ ਲਿਖਿਆ ਹੁੰਦਾ ਸਿੱਧੀ ਗਾ, ਹੈ ਨਾ। ਇੱਕ ਤਾਂ ਪਾਈਆ ਵਾਲੀ ਉਹ ਚਾਰ ਦੋ ਉਹਨੂੰ, ਇੱਕ ਥੋੜ੍ਹੀ ਜਿਹੀ ਫੀਡ ਵਧਾਓ ਭਰਾ, ਜੇ ਲਾਹੁਣਾ ਵਾ ਨਾ ਲਾਹੁਣਾ, ਲਾਹੁਣਾ ਉਹ ਬਾਈ ਪਸ਼ੂ 'ਤੇ ਡਿਪੈਂਡ ਨਹੀਂ ਹੁੰਦਾ, ਉਹ ਆਪਣੇ 'ਤੇ ਹੁੰਦਾ। ਪਸ਼ੂ ਨੂੰ ਜੋ ਪਾਵਾਂਗੇ ਉਹਨੇ ਤਾਂ ਉਨਾ ਕੁ ਹੀ ਕੱਢਣਾ, ਹੈ ਨਾ। ਤੁਸੀਂ ਕਿੰਨੀ ਫੀਡ ਪਾ ਰਹੇ ਹੋ, ਕੀ ਉਹਦੀ ਸਾਂਭ ਸੰਭਾਲ ਆ ਬਾਈ, ਫਿਰ ਹੁਣ ਆਪਾਂ ਨੂੰ ਪਤਾ ਨਹੀਂ ਹੈਗਾ, ਤਾਂ ਹੁਣ ਆਪਾਂ ਦੱਸ ਵੀ ਕੀ ਸਕਦੇ ਹਾਂ ਵੀ ਕਾਹਤੋਂ ਨਹੀਂ ਲਾਹਿਆ, ਹੈ ਨਾ। ਤੇ ਬਾਕੀ ਬਾਈ ਉਹਦੀ ਸੇਵਾ ਦੱਬ ਕੇ ਕਰੋ। 13 ਦਿਨ ਰਹਿ ਗਏ ਆ। ਕਈ ਵਾਰੀ ਜਿਹੜੀਆਂ ਪਲੂਣ ਵੱਛੀਆਂ ਹੁੰਦੀਆਂ, ਇਹਨਾਂ ਦਾ ਲੇਵਾ ਬੰਦ ਹੀ ਹੁੰਦਾ ਬਾਈ, ਇਹ ਟਾਈਮ 'ਤੇ ਹੀ ਲਾਹੁੰਦੀਆਂ ਹੁੰਦੀਆਂ ਨੇ, ਨਾਲੇ ਇਹਨਾਂ ਦਾ ਬਾਹਲਾ ਨਹੀਂ ਚੱਕਰ ਹੁੰਦਾ ਕੋਈ, ਇਹ ਤਾਂ ਥੋੜ੍ਹੇ ਜਿਹੇ ਲੇਵੇ 'ਚ ਹੀ ਦੁੱਧ ਵਾਧੂ ਕੱਢ ਦਿੰਦੀਆਂ ਨੇ, ਇਹ ਦਿਖਾਉਂਦੀਆਂ ਨਹੀਂ ਹੁੰਦੀਆਂ ਬਾਹਲਾ ਲੇਵਾ, ਕਿਉਂਕਿ ਜਦੋਂ ਜਦੋਂ ਸੂਏ ਪਈ ਜਾਊਗੀ ਉਹ ਲੇਵਾ ਲਮਕੀ ਜਾਊਗਾ, ਫੇਰ ਜਦੋਂ ਪਸ਼ੂ ਲਾਹੁੰਦਾ ਉਹ ਥੋੜ੍ਹਾ ਜਿਹਾ ਵੱਧ ਪਤਾ ਲੱਗਦਾ ਹੁੰਦਾ। ਤੇ ਗੁਰੀ ਬਾਈ ਕਹਿੰਦਾ ਬਾਈ ਕੀ ਪ੍ਰਾਈਜ਼ ਆ ਵੱਛੇ ਦਾ? ਤੇ ਆਪਾਂ ਗੱਲ ਕੀਤੀ ਵਿੱਚ ਇੱਕ ਬਾਈ ਕਹਿੰਦਾ ਸਾਡਾ ਵੱਛਾ ਲੈਣਾ, ਤੇ ਚਲੋ ਇਹਨਾਂ ਦਾ ਰੌਲਾ ਇਹਨਾਂ ਚੱਲੀ ਜਾਣ ਦਿਓ। ਤੇ ਖੇਰਾ ਡੇਅਰੀ ਫਾਰਮ ਪਿੰਡ ਕਿਹੜਾ ਬਾਈ ਆਪਣਾ? ਬਾਈ ਭਰਾ ਲਤਾਲਾ ਪਿੰਡ ਆ, ਜ਼ਿਲ੍ਹਾ ਲੁਧਿਆਣਾ ਜੀ। ਤੇ ਨੇਹਾ ਸ਼ੇਰੋਨ, ਪਤਾ ਨਹੀਂ ਕੀ ਹੈ ਨਾ। ਬਾਈ ਜੀ, ਇਹਨਾਂ ਨੂੰ ਪੱਠੇ ਕਿਸ ਟਾਈਮ ਪਾਉਂਦੇ ਹੋ ਅਤੇ ਦਿਨ ਵਿੱਚ ਕਿੰਨੀ ਵਾਰੀ ਪਾਉਂਦੇ ਹੋ ਅਤੇ ਪਾਣੀ ਕਿਸ ਕਿਸ ਟਾਈਮ ਪਾਉਂਦੇ ਹੋ, ਐਗਜੈਕਟ ਟਾਈਮ ਦੱਸ ਸਕਦੇ ਹੋ? ਵੀਰੇ, ਐਗਜੈਕਟ ਟਾਈਮ ਇਹਨਾਂ ਦਾ ਸਵੇਰੇ ਵੀ 4 ਵਜੇ ਆ ਜੀ। 4 ਵਜੇ ਤੂੜੀ ਪਾ ਕੇ ਉੱਤੇ ਫੀਡ ਪਾ ਦੇਣੀ ਆ, ਰਲਾ ਦੇਣੀ ਆ। ਸ਼ਾਮ ਨੂੰ ਵੀ ਸੇਮ ਟਾਈਮ ਆ ਜੀ। ਪਾਣੀ ਇਹਨਾਂ ਦੇ ਮੂਹਰੇ ਵੀਰੇ ਪਿਆ ਰਹਿੰਦਾ ਵਾ। ਆਹ ਦੇ ਹੁਣ ਸਵੇਰ ਵਾਲਾ ਪਾਣੀ ਇਹ ਪੀ ਗਈਆਂ ਨੇ ਇੱਕ ਇੱਕ ਟੱਬ, ਡੇਢ ਡੇਢ ਟੱਬ। ਆਹ ਥੋੜ੍ਹੇ ਟਾਈਮ ਤੱਕ ਚੱਕ ਦੇਣਾ ਇਹ ਮੈਂ, ਫਿਰ ਤਾਜ਼ਾ ਪਾਣੀ ਪਾ ਦੇਣਾ 12-1 ਵਜੇ, ਉਹ ਪਾਉਣਾ ਹੀ ਪਾਉਣਾ ਮੈਂ। ਅਤੇ ਪਾਣੀ ਇਹਨਾਂ ਦੇ ਹਰ ਵਕਤ ਹੀ ਮੂਹਰੇ ਹੁੰਦਾ ਭਰਾ, ਠੀਕ ਆ ਜੀ। ਮਨੀਸ਼ ਸਿੰਘ, ਬਾਈ ਵੱਛੀ ਕੋ ਚੋਕਰ ਅਭੀ ਡਾਲ ਸਕਤੇ ਹੈਂ? ਵੀਰੇ, ਹੁਣ ਮੈਨੂੰ ਕੀ ਪਤਾ ਵੱਛੀ ਕਿੱਡੀ ਕੁ ਆ ਤੁਹਾਡੀ, ਹੈ ਨਾ, ਕੀ ਹਿਸਾਬ ਕਿਤਾਬ ਦੀ ਆ। ਹੁਣ ਮੈਨੂੰ ਜਾਂ ਤਾਂ ਭਰਾਵਾ ਉਹਦੀ ਉਮਰ ਅਮਰ ਸਾਰਾ ਕੁਛ ਦੱਸੋ, ਹੈ ਨਾ, ਫੇਰ ਤਾਂ ਆਪਾਂ ਤੁਹਾਨੂੰ ਰਾਏ ਮਸ਼ਵਰਾ ਵੀ ਦੇ ਦਈਏ। ਹੁਣ ਬਾਈ ਨੇ ਤਾਂ ਸਿੱਧਾ ਕਹਿ ਤਾ ਵੀ ਵੱਛੀ ਨੂੰ ਚੋਕਰ ਪਾ ਸਕਦੇ ਹਾਂ। ਹੁਣ ਭਰਾ ਮੈਨੂੰ ਇਹ ਨਹੀਂ ਨਾ ਪਤਾ ਵੀ ਵੱਛੀ ਤੁਹਾਡੀ ਕਿੱਡੀ ਕੁ ਆ, 10 ਦਿਨਾਂ ਦੀ ਆ, 15 ਦੀ ਆ, ਮਹੀਨੇ ਦੀ ਆ, ਕਿੰਨੇ ਦੀ ਆ, ਹੈ ਨਾ। ਇਹ ਚੱਕਰ ਆ ਭਰਾ। ਬਿਕਰਮਜੀਤ ਬਿੱਕਾ ਕਹਿੰਦਾ, ਬਾਈ ਹੀਫਰ ਦੀ ਹੀਟ ਬਾਰੇ ਦੱਸੋ। ਦੱਸ ਦਿੰਦੇ ਆ ਭਰਾ, ਕੋਈ ਚੱਕਰ ਨਹੀਂ, ਤੇ ਬਣਾਵਾਂਗੇ ਕਿਸੇ ਦਿਨ ਵੀਡੀਓ। ਪ੍ਰਦੀਪ ਗਿੱਲ ਡੇਅਰੀ ਫਾਰਮ ਬਾਈ ਕਹਿੰਦਾ ਵੱਛਾ ਮੈਂ ਲੈਣਾ ਜੀ। ਤੇ ਬਾਈ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਭਰਾ ਕਿਹੜਾ ਪਿੰਡ ਆ, ਹੈ ਨਾ, ਤੇ ਮੈਂ ਕਿਹਾ ਨਾ ਬਾਈ ਨੂੰ ਮੈਂ ਨੰਬਰ ਦਿੱਤਾ ਸੀਗਾ, ਹਜੇ ਤੱਕ ਫੋਨ ਤਾਂ ਆਇਆ ਨਹੀਂ ਹੈਗਾ। ਜੇ ਤਾਂ ਲੈਣਾ ਭਰਾ ਕਿਸੇ ਨੇ ਤਾਂ ਦੱਸ ਦਿਓ, ਨਹੀਂ ਮੈਂ ਤਾਂ ਦੇ ਹੀ ਦੇਣਾ, ਹੈ ਨਾ। ਬਾਅਦ 'ਚ ਤੁਸੀਂ ਕਹੀ ਜਾਓ ਅਸੀਂ ਲੈਣਾ ਸੀ। ਆਹ ਵੱਛਾ ਵਾ, ਹਟ ਜਾ ਕਾਲੀ। ਤੇ ਆਹ ਇਹਦੀ ਮਾਂ ਖੜ੍ਹੀ ਆ ਤੁਹਾਡੇ ਸਾਹਮਣੇ। 20 ਕਿਲੋ ਇਸ ਟਾਈਮ ਸਟਾਰਟਿੰਗ ਹੈ ਇਹਦੀ ਦੁੱਧ ਦੀ, ਪੂਰਾ 10 ਕਿਲੋ ਡੰਗ ਦਾ ਦੁੱਧ ਹੈ ਇਹ ਥੱਲੇ, 10 ਤੋਂ ਥੋੜ੍ਹਾ ਜਿਹਾ ਘੱਟ ਹੁੰਦਾ, 100-200 ਗ੍ਰਾਮ। ਤੇ ਆਹ ਵੱਛਾ ਭਰਾ, ਬਾਕੀ ਤੁਹਾਡੀ ਇੱਛਾ ਭਰਾ, ਜੇ ਕਿਸੇ ਨੂੰ ਬਾਅਦ 'ਚੋਂ ਨਾ ਮੈਨੂੰ ਕਹੋ ਵੀ ਅਸੀਂ ਲੈਣਾ ਸੀ ਜਾਂ ਹੈ ਨਾ ਬਾਅਦ 'ਚੋਂ, ਤੇ ਮੈਂ ਤਾਂ ਨਹੀਂ ਕਿਸੇ ਨੂੰ ਚੁਕਾ ਹੀ ਦੇਣਾ। ਤੇ ਹਰਸ਼ਪ੍ਰੀਤ ਸਿੰਘ, ਗਾਈਂ ਸੂਈ ਤੋਂ ਕਿੰਨੇ ਦਿਨ ਬਾਅਦ ਫੀਡ ਜ਼ਿਆਦਾ ਚਾਲੂ ਕਰ ਸਕਦੇ ਹਾਂ? ਤੇ ਇੱਕ ਬਾਈ ਗਾਈਂ ਸੂਈ ਵਾਲਾ ਵੀ ਇਹ ਵੀ ਸੁਣ ਲਓ, ਆਪਾਂ ਦੂਜੇ ਦਿਨ ਹੀ ਬਾਈ ਉਸੇ ਦਿਨ ਹੀ ਸ਼ਾਮ ਨੂੰ ਫੀਡ ਸਟਾਰਟ ਕਰਤੀ ਸੀ। ਆਪਾਂ ਕਦੇ ਇਹ ਵਹਿਮ ਨਹੀਂ ਕੀਤਾ ਹੈਗਾ ਵੀ ਫੀਡ ਹੌਲੀ ਪਾਉਣੀ ਆ ਜਾਂ 2 ਦਿਨ ਰੁਕ ਕੇ ਪਾਉਣੀ ਆ, ਹੈ ਨਾ। ਆਪਾਂ ਨਹੀਂ ਬਾਈ ਇੰਨਾ ਵਹਿਮ ਕਰਦੇ ਹੈਗੇ। ਤੁਹਾਡੇ ਸਾਹਮਣੇ ਖੜ੍ਹੀ ਆ, ਜਦੀ ਆਪਾਂ ਤਾਂ ਦੂਜੇ ਦਿਨ ਹੀ ਫੀਡ ਸਟਾਰਟ ਕਰਤੀ ਸੀ। ਸ਼ਾਮ ਨੂੰ ਹੀ ਮੈਂ ਜੇਰ ਦੀ ਵੀਡੀਓ ਬਣਾਈ ਸੀ, ਸੌਰੀ ਮੈਂ ਪਾਉਣੀ ਭੁੱਲ ਗਿਆ ਉਹਦੇ 'ਚ ਵੀ ਜੇਰ ਪੈ ਗਈ ਆ। ਉਹਦੇ 'ਚ ਇਹ ਆਪਦਾ ਪੱਠਾ ਦੱਥਾ ਖਾਈ ਜਾਂਦੀ ਸੀ ਉਦੋਂ ਇਹ ਵੀ, ਜਾਣੀ ਕਿ ਆਪਾਂ ਤਾਂ ਉਦੋਂ ਹੀ ਫੀਡ ਪਾਤੀ ਸੀ ਮੂਹਰੇ। ਠੀਕ ਆ ਜੀ। ਤੇ ਜਗਤਾਰ ਬਾਜਵਾ, ਬਾਈ ਜੀ ਗਾਂ ਸੂਈ ਨੂੰ ਇੱਕ ਦਿਨ ਹੋ ਗਏ, ਉਹਦੇ ਤਿੰਨ ਥਣ ਵਿੱਚੋਂ ਬਲੱਡ ਵਾਲਾ ਦੁੱਧ, ਉਹਦਾ ਕੀ ਕਰੀਏ, ਰਿਪਲਾਈ ਜ਼ਰੂਰ ਕਰਿਓ। ਉਹਦੇ ਵੀਰੇ ਨਾੜਾਂ ਨੂੜਾਂ ਪਾਟ ਗਈਆਂ ਹੁੰਦੀਆਂ ਅੰਦਰੋਂ, ਕਈ ਵਾਰੀ ਨਾ ਡੈਮੇਜ ਹੋ ਜਾਂਦਾ ਵਾ, ਤਾਂ ਕਰਕੇ ਮਸਟਾਈਟਸ ਟਾਈਪ ਹੀ ਕਹਿ ਸਕਦੇ ਹਾਂ ਇਹਨੂੰ ਵੀ, ਤੇ ਤਾਂ ਕਰਕੇ ਬਲੱਡ ਆਉਂਦਾ ਰਹਿੰਦਾ ਵਾ। ਇਹਦੇ 'ਚ ਵੀ, ਇਹਦੇ ਪਰਲੇ ਥਣ 'ਚੋਂ ਆਉਂਦਾ ਸੀਗਾ ਪਿਛਲੇ ਸੂਏ। ਐਂਟੀਬਾਇਓਟਿਕ ਫਿਰ ਇਹਨੂੰ ਦਿੱਤੇ ਸੀਗੇ, ਉਦੋਂ ਮੈਨੂੰ ਗਰੇਵਾਲ ਦਵਾਈ ਦਾ ਪਤਾ ਨਹੀਂ ਸੀ ਹੁੰਦਾ, ਤੇ ਐਂਟੀਬਾਇਓਟਿਕ ਦੇ ਕੇ ਬਾਈ ਲੋਟ ਹੋ ਜਾਂਦੀ ਆ। ਕਿਸੇ ਵੀ ਡਾਕਟਰ ਨੂੰ ਦਿਖਾ ਕੇ ਤੁਸੀਂ ਉਹਦੇ ਐਂਟੀਬਾਇਓਟਿਕ ਲਵਾ ਦਿਓ, ਫੇਰ ਬਲੱਡ ਆਉਣੋਂ ਹਟ ਜੂਗਾ ਜੀ ਥਣਾਂ 'ਚੋਂ, ਹੈ ਨਾ। ਤੇ ਮੇਨ ਗੱਲ ਆਪਾਂ ਆਹ ਵੱਛੀ ਦੀ ਕਰਨੀ ਸੀਗੀ। ਉੱਠ ਪੁੱਤ ਓਏ, ਚਲ ਉੱਠ। ਇਹ ਆਪਾਂ Sale ਕਰਨੀ ਆ, ਜਿਹੜੇ ਵੀ ਬਾਈ ਨੇ ਲੈਣੀ ਹੋਈ ਤਾਂ ਆਪਾਂ ਨੂੰ ਦੱਸ ਦਿਓ। ਤੇ ਸਾਈਜ਼ 21 ਤੋਂ 80 ਦੀ ਆ ਇਹ। ਮਾਂ ਇਹਦੀ ਕਹਾੜੇ ਵਾਲੀ ਆ, ਤੁਹਾਨੂੰ ਪਤਾ ਹੀ ਆ ਕਿੱਦਾਂ ਸੂਈ ਸੀਗੀ, ਸਾਰਾ ਬਾਇਓਡਾਟਾ। ਤੇ ਇਹ ਆਪਾਂ Sale ਕਰ ਦਾਂਗੇ। ਹੁਣ ਕੁੰਗੜੀ ਜੀ ਖੜੀ ਆ, ਅੱਜ ਬਾਹਰ ਕੱਢਾਂਗੇ ਇਹਨਾਂ ਨੂੰ। ਤੇ ਪੂਰੀ ਵਧੀਆ ਕੱਦ ਕਾਠ ਦੀ ਆ ਭਰਾ, ਪੂਰੀ ਗਰੋਥ ਹੈ ਇਹਦੀ, ਸਾਰਾ ਕੁਝ ਪ੍ਰੋਪਰ ਆ, ਪ੍ਰੋਪਰ ਇਹਦੀ ਫੀਡਿੰਗ ਚੱਲਦੀ ਸੀਗੀ ਜਿਹੜੀ ਜਿਹੜੀ ਦੋ ਸਟਾਰਟਰ ਦੇ ਖਾ ਗਈ ਇਹ ਗੱਟੇ, ਤੇ ਹੁਣ ਇੱਕ ਕਾਫ ਗਰੋਅਰ ਦਾ ਖਾ ਗਈ ਇਹ। ਠੀਕ ਆ ਜੀ। ਤੇ ਜਿਹੜੇ ਵੀ ਬਾਈ ਨੇ ਲੈਣੀ ਹੋਈ ਤਾਂ ਦੱਸ ਦਿਓ। ਤੇ ਸਾਈਜ਼ 21 ਤੋਂ 80 ਦਾ ਸੀਮਨ ਆ ਇਹ ਜੀ। ਆ ਇਹਦੀ ਮਾਂ ਬੈਠੀ ਆ। ਤੇ ਇਸ ਟਾਈਮ ਆਪਣੇ ਕੋਲੇ 17 ਤੋਂ 18 ਦੇ ਵਿੱਚ ਵਿੱਚ ਚੱਲਦੀ ਆ ਇਹ, 17, 17.5, ਤੇ ਬਸ ਇੱਥੇ ਕੁ ਦੁੱਧ ਆ ਇਹਦਾ। ਤੇ ਆਪਾਂ ਨੂੰ ਇਹਨੇ ਸੂਣ ਸਾਰ ਦਿੱਤਾ ਸੀ 20 21 ਦੇ ਵਿੱਚ ਵਿੱਚ ਬਸ। ਉੱਥੋਂ ਇਹ ਅੱਜ ਇਹਨੂੰ ਸੂਈ ਨੂੰ ਹੋ ਗਏ ਆ, ਮੇਰੇ ਹਿਸਾਬ ਨਾਲ ਵੱਛੀ ਦੀ ਉਮਰ ਹੋਊਗੀ 2.5 ਮਹੀਨੇ ਤੋਂ ਉੱਪਰ ਹੋ ਗਈ ਹੋਊ ਸ਼ਾਇਦ, ਮੈਨੂੰ ਲੱਗਦਾ। ਤੇ ਜੇ ਕਿਸੇ ਨੇ ਲੈਣੀ ਹੋਈ ਤਾਂ ਜ਼ਰੂਰ ਦੱਸ ਦਿਓ, ਤੇ ਅਲੱਗ ਤੋਂ ਵੀਡੀਓ ਬਣਾ ਦਾਂਗੇ ਇਹਦੇ ਤੇ। ਅੱਜ ਇਹਨਾਂ ਨੂੰ ਬਾਹਰ ਬੂਹਰ ਕੱਢਾਂਗੇ ਧੁੱਪੇ, ਤੇ ਹੁਣ ਤਾਂ ਕੁੰਗੜੀ ਜੀ ਖੜੀ ਆ। ਤੇ ਬਾਕੀ ਜੇ ਕਿਸੇ ਨੇ ਲੈਣੀ ਹੋਈ ਤਾਂ ਜ਼ਰੂਰ ਦੱਸ ਦਿਓ ਭਰਾ, ਤੇ ਉਹੋ ਜਿਹਾ ਆਪਾਂ ਹਿਸਾਬ ਕਿਤਾਬ ਕਰ ਲਾਂਗੇ। ਤੇ WhatsApp ਤੇ ਮੈਸੇਜ ਕਰ ਦਿਓ ਜਿਹਨੇ ਵੀ ਲੈਣੀ ਹੋਈ, ਤੇ ਜਿਹੜਾ ਰੇਟ ਹੋਊਗਾ ਆਪਾਂ ਤੁਹਾਨੂੰ ਦੱਸ ਦਾਂਗੇ। ਠੀਕ ਆ ਜੀ, ਚਲੋ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।